ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਮਾਲ ਬੈਂਕ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਮਾਲ ਬੈਂਕ ਮਰਦਾਬਾਦ।
ਮੁਰਦਾਬਾਦ। ਜ਼ਿਲ੍ਹਾ ਫਰੀਦਕੋਟ ਨੇੜੇ ਸਾਦਕ ਮਸਲਾ ਬੜਾ ਗੰਭੀਰ ਬਣ ਚੁੱਕਿਆ। ਗੰਭੀਰ ਇਸ ਲਈ ਆ ਵੀ ਇੱਕ ਵਰਕਸ਼ਾਪ ਦੇ ਮਾਲਕ ਨੇ, ਇੱਕ ਆਮ ਜ਼ਿਮੀਂਦਾਰ ਨੇ ਆਪਦਾ ਕੰਮ ਚਲਾਉਣ ਦੇ ਲਈ A U small bank branch Firozpur ਤੋਂ ਇੱਕ ਲੋਨ ਲਿਆ ਸੀ ਤੇ ਲੋਨ ਲੈਣ ਤੋਂ ਬਾਅਦ ਜ਼ਿਮੀਂਦਾਰ ਉਸ ਦੀਆਂ ਜਿਹੜੀਆਂ ਕਿਸ਼ਤਾਂ ਹੈਗੀਆਂ ਉਹ ਸਮੇਂ ਸਿਰ ਭਰਦਾ ਰਿਹਾ, ਪਰ ਇੱਕ ਦੋ ਕਿਸ਼ਤਾਂ ਅੜਨ ਦੇ ਬਾਵਜੂਦ ਜਿਹੜਾ ਹੈ ਏਯੂ ਸਮਾਲ ਬੈਂਕ ਨੇ ਉਸ ਦੁਕਾਨਦਾਰ ਤੇ ਵਰਕਸ਼ਾਪ ਤੇ ਹੈਗੇ ਜਿਹੜੀ ਸਖਤਾਈ ਕਰਨੀ ਸ਼ੁਰੂ ਕੀਤੀ ਅਤੇ ਅੱਜ ਦੇ ਦਿਨ ਦਾ ਨੋਟਿਸ ਉਹ ਲਾ ਗਏ ਆ ਵੀ ਅਸੀਂ ਧੱਕੇ ਦੇ ਨਾਲ ਹੈਗੀ ਜਿਹੜੀ ਇਹ ਇੱਥੇ ਦੁਕਾਨ ਤੇ ਵਰਕਸ਼ਾਪ ਤੇ ਕੁਰਕੀ ਕਰਾਂਗੇ। ਉਸ ਪੀੜਤ ਦੁਕਾਨਦਾਰ ਨੇ ਪਹੁੰਚ ਕੀਤੀ ਕਿਰਤੀ ਕਿਸਾਨ ਯੂਨੀਅਨ ਬਲਾਕ ਸਾਦਕ ਜ਼ਿਲ੍ਹਾ ਫਰੀਦਕੋਟ ਦੀ ਇਕਾਈ ਦੇ ਨਾਲ ਤੇ ਜ਼ਿਲ੍ਹਾ ਫਰੀਦਕੋਟ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਰਜਿੰਦਰ ਸਿੰਘ ਰਾਜਾ ਤੇ ਬਲਾਕ ਪ੍ਰਧਾਨ ਸੰਗਰਾਹੂਰ ਨੇ ਮੀਟਿੰਗ ਕਰਕੇ ਉਸ ਪਰਿਵਾਰ ਜਾਂ ਉਸ ਦੁਕਾਨਦਾਰ ਨੂੰ ਭਰੋਸਾ ਦਿੱਤਾ ਕਿ ਅਸੀਂ ਤੁਹਾਡੀ ਇਹ ਦੁਕਾਨ ਦੀ ਕੁਰਕੀ ਨਹੀਂ ਹੋਣ ਦੇਵਾਂਗੇ। ਅੱਜ ਦੇ ਦਿਨ ਦਾ ਨੋਟਿਸ ਏਯੂ ਬੈਂਕ ਲਾ ਕੇ ਗਈ ਸੀ। ਉਸ ਤੋਂ ਪਹਿਲਾਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਕਿਰਤੀ ਕਿਸਾਨ ਯੂਨੀਅਨ ਅੱਜ ਦੁਕਾਨਦਾਰ ਦੇ ਹੱਕ ਦੇ ਵਿੱਚ ਆ ਕੇ ਖੜੀ ਆ ਤੇ ਆਪਾਂ ਸੁਣਦੇ ਆ ਵਿਚਾਰ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਰਜਿੰਦਰ ਸਿੰਘ ਰਾਜਾ ਜੀ ਤੋਂ ਕਿ ਉਹ ਅੱਜ ਕੀ ਕਹਿਣਾ ਚਾਹੁੰ- ਚਾਹੁੰਦੇ ਨੇ। ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਕਿਰਤੀ ਕਿਸਾਨ ਯੂਨੀਅਨ ਇੱਥੇ ਡੋਡੀ ਡੋੜ ਪਿੰਡ ਦੇ ਅੰਦਰ ਆਈ ਆ ਦੁਕਾਨਦਾਰ ਦੇ ਅਮ, ਹੱਕ ਦੇ ਵਿੱਚ, ਅਹ, ਦੂਜਾ ਵਰਕਸ਼ਾਪ ਦੇ ਹ- ਮਾਲਕ ਦੇ ਹੱਕ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਦੋ ਤਿੰਨ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਇੱਕ ਕਿ ਜਿਹੜੇ ਇਹ ਧੱਕੇ ਨਾਲ ਏਯੂ ਸਮਾਲ ਬੈਂਕ ਹੈ ਤੇ ਕੁਲਦੀਪ ਸਿੰਘ ਦੀ ਜਿਹੜੀ ਵਰਕਸ਼ਾਪ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਕਿਉਂਕਿ ਬਹੁਤ ਸਮਾਂ ਉਹ ਕਿਸ਼ਤਾਂ ਭਰਦਾ ਰਿਹਾ ਇਹਦੀਆਂ, ਤੇ ਜਦੋਂ ਦੁਕਾਨਦਾਰੀ ਦਾ ਇੱਥੇ ਵਰਕਸ਼ਾਪ ਦਾ ਕੰਮ ਮੰਦਾ ਹੋਇਆ ਤਾਂ ਕਿਸ਼ਤਾਂ ਜਿਹੜੀਆਂ ਟੁੱਟ ਗਈਆਂ ਸੀਗੀਆਂ। ਪਹਿਲਾਂ ਵੀ ਬੈਂਕ ਵਾਲੇ ਇਹਨਾਂ ਨੂੰ ਨੋਟਿਸ ਭੇਜਿਆ ਕਿ ਅਸੀਂ ਕਬਜ਼ਾ ਕਰਦੇ ਹਾਂ ਇੱਥੇ, ਅ, ਜਿੰਦਰੇ ਲਾਉਣ ਆਏ ਸੀਗੇ। ਉਦੋਂ ਵੀ ਅਸੀਂ ਜਥੇਬੰਦੀ ਤੌਰ ਤੇ ਉਹਨਾਂ ਨੂੰ ਇੱਥੋਂ ਵਾਪਸ ਭੇਜਿਆ। ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀਗਾ। ਅਸੀਂ ਆਖਿਆ ਵੀ ਅਸੀਂ ਤੁਹਾਡੇ ਨਾਲ ਸੈਟਲਮੈਂਟ ਕਰਨਾ ਚਾਹੁੰਦੇ ਹਾਂ, ਇਹ ਜਿਹੜਾ ਮਸਲਾ ਆਪਾਂ ਇੱਥੇ ਨਿਬੇੜ ਸਕਦੇ ਹਾਂ। ਚਲੋ ਉਹਨਾਂ ਨੇ ਨਹੀਂ ਮੰਨੇਗੇ। ਉਹ ਕਹਿੰਦੇ ਅਸੀਂ ਆਪਦੇ ਪੂਰੇ ਪੈਸੇ ਜਿੰਨੇ ਅੱਜ ਤੱਕ ਬਣਦੇ ਆ ਉਨੇ ਹੀ ਲੈਣੇ ਆ, ਪਰ ਉਹਨੇ ਜਿਹੜੇ ਕਿਸਾਨ ਕੋਲੇ ਪੈਸਾ ਵਾਪਸ ਕਰਨ ਨੂੰ ਹੈ ਨਹੀਂਗਾ। ਮੰਦਾ ਬਹੁਤ ਚੱਲੀ ਜਾਂਦਾ ਹਰੇਕ ਕਾਸੇ ਦਾ ਹੀ ਕਿਸਾਨ ਦਾ, ਅ, ਜਿਵੇਂ ਫਸਲਾਂ ਦਾ ਝਾੜ ਬਹੁਤ ਘਟ ਗਿਆ ਸੀ, ਹਰੇਕ ਚੀਜ਼ ਦਾ ਜਿਹੜਾ ਮੰਦਾ ਤੇ ਵਰਕਸ਼ਾਪ ਦਾ ਕੰਮ ਵੀ ਇਸੇ ਕਰਕੇ ਮੰਦਾ ਸੀਗਾ। ਇਹ ਜਿਹੜਾ ਕੁਝ ਪੈਸੇ ਇਹ ਦੇਣਾ ਚਾਹੁੰਦਾ ਸੀਗਾ ਕਿ ਸਾਡਾ ਸਾਡਾ ਜਿਹੜਾ ਮਸਲਾ ਨਿਬੇੜਿਆ ਜਾਵੇ।
ਚਲੋ ਉਹ ਗੱਲ ਸਿਰੇ ਨਹੀਂ ਲੱਗੀਗੀ। ਅੱਜ ਹੁਣ ਛੇ ਤਰੀਕ ਦਾ ਉਹਨਾਂ ਨੇ ਫੇਰ ਦਿੱਤਾ ਸੀਗਾ ਬੈਂਕ ਵਾਲਿਆਂ ਨੇ ਕਿ ਅਸੀਂ ਇਹ ਤੇ ਕਬਜ਼ਾ ਕਰਾਂਗੇ। ਅਸੀਂ ਉਦੋਂ ਵੀ ਸਿਵਲ ਅ, ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੱਤੀ ਸੀ ਕਿ ਕੋਈ ਵੀ ਇੱਥੇ ਅ, ਘਟਨਾ ਹੁੰਦੀ ਹੈ, ਕੋਈ ਲੜਾਈ ਝਗੜਾ ਹੁੰਦਾ ਹੈ, ਅ, ਉਹ ਜੇ ਧੱਕੇ ਨਾਲ ਇਹ ਦੁਕਾਨ ਨੂੰ ਜਿੰਦਰਾ ਲਾਉਣਗੇ ਜਾਂ ਇੱਥੇ ਕਬਜ਼ਾ ਕਰਨਗੇ, ਉਹ ਸਾਡੀਆਂ ਸਮੂਹ ਜਥੇਬੰਦੀਆਂ, ਨੌਜਵਾਨ ਭਾਰਤ ਸਭਾ ਆਈ ਆ, ਲੱਖੋ ਵਾਲਾ ਜਾਂ ਕਿਰਤੀ ਕਿਸਾਨ ਯੂਨੀਅਨ ਦੇ, ਇਹਨਾਂ ਦੀ ਕਿਸਾਨ ਦੀ ਹਮਾਇਤ ਤੇ ਆਏ ਆ ਸਾਰੇ। ਤੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਅਸੀਂ ਦੁਕਾਨ ਤੇ ਕਬਜ਼ਾ ਹਰਗਿਜ਼ ਨਹੀਂ ਹੋਣ ਦੇਵਾਂਗੇ। ਹਾਂ, ਜੇ ਸੈਟਲਮੈਂਟ ਕਰਨਾ ਚਾਹੁੰਦੀ ਹੈ ਬੈਂਕ ਤੇ ਉਹ ਕਿਸਾਨ ਵੀ ਕਰਨ ਨੂੰ ਤਿਆਰ ਹੈ, ਤੇ ਸੈਟਲਮੈਂਟ ਨਾਲ ਇਹ ਮਸਲਾ ਜਿਹੜਾ ਨਿਬੇੜ
ਆ ਪੰਜਾਬੀਓ, ਪ੍ਰਧਾਨ ਜੀ ਨੇ ਦੱਸਿਆ, ਜੇਕਰ ਬੈਂਕ ਹੈਗੀ ਹੈ ਜਿਹੜੀ ਉਹ ਪੁਲਿਸ ਬਲ ਦਾ ਪ੍ਰਯੋਗ ਕਰਦੀ ਆ ਤਾਂ ਉਹ ਧੱਕਾ ਕਰਨਾ ਚਾਹੁੰਦੀ ਆ ਵਰਕਸ਼ਾਪ ਵਾਲੇ ਸੱਜਣ ਦੇ ਨਾਲ, ਤੇ ਸਮੂਹ ਜਥੇਬੰਦੀਆਂ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਉਹਦਾ ਡਟਵਾਂ ਜਿਹੜਾ ਉਹਨਾਂ ਨੂੰ ਜਵਾਬ ਦੇਊਗੀ ਤੇ ਇਹ ਜਿਹੜਾ ਗੇਟ ਹੈਗਾ ਵਰਕਸ਼ਾਪ ਦਾ, ਇਹ ਕਦੇ ਵੀ ਲੱਗਣ ਨਹੀਂ ਦੇਊਗੀ। ਮੁਰਦਾਬਾਦ!
ਕਿਸਾਨ ਨੂੰ ਨਜਾਇਜ਼ ਤੰਗ ਕਰਨ ਵਾਲੀ ਬੈਂਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੁਕਾਨ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਦੁਕਾਨ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਸਮੂਹ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਮੂਹ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।